ਲਾਈਨ ਦਾ ਆ ਪਿਓਰ ਇਹ, ਇਹਦੀ ਮਾਂ ਹੈਗੀ ਆ ਡਾਇਰੈਕਟ ਐਡਮ ਦੀ।
ਠੀਕ ਹੈ ਜੀ।
ਤੇ ਇਹ ਆ ਭੱਟੀਆਂ ਪਿੰਡ ਘੋੜਾ ਵੱਡਾ ਅਰਜਨ ਸੀ, ਉਹਦਾ ਪੁੱਤ ਹੁੰਦਾ ਸੀ ਉਹਨਾਂ ਕੋਲ ਇੱਕ, ਉਹਦਾ ਬੱਚਾ ਆ, ਅਰਜਨ ਦਾ ਪੋਤਾ ਆ ਗਿਆ ਜੀ।
ਅਰਜਨ ਭੱਟੀਆਂ ਵਾਲੇ ਦਾ ਪੋਤਾ ਆ ਗਿਆ ਬਾਈ।
ਹਾਂਜੀ, ਉੱਥੇ ਕੈਨੇਡਾ ਵਿੱਚ ਆ, ਉੱਥੇ ਵੀ ਮੇਰੇ ਘੋੜੇ ਰੱਖੇ ਹੋਏ ਆ।
ਠੀਕ ਆ ਬਾਈ।
ਤਾਂ ਸਾਡੇ ਮੇਰਾ ਸਾਰਾ ਗੋਰਿਆਂ ਦੇ ਨਾਲ ਹੀ ਆ, ਮੈਂ ਇਹ ਚੀਜ਼ ਤੇ ਪੂਰੀ ਸਟੱਡੀ ਕੀਤੀ ਹੋਈ ਹੈ।
ਠੀਕ ਆ ਬਾਈ, 7 ਸਾਲ ਤੱਕ ਵੱਧਦੇ ਨੇ ਹਾਂਜੀ ਬਾਈ।
ਹਾਂਜੀ, ਮੇਰੇ ਉੱਥੇ ਵੀ ਘੋੜੇ ਰੱਖੇ ਹੋਏ ਆ ਆਪਦੇ। ਹਾਂਜੀ।
ਠੀਕ ਆ ਮੈਂ
ਬਿਲਕੁਲ ਨਵੇਂ ਪੰਜਾਰੇ ਆ ਜੀ।
ਮੈਂ ਕਿਹਾ ਵੀਰੇ ਕੀ ਹਾਲ ਚਾਲ ਨੇ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਹੋਰ ਘਰ ਪਰਿਵਾਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਸਾਰਾ ਕੁਝ ਵਧੀਆ ਜੀ।
ਹਾਂਜੀ, ਮੰਡੀ ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ?
ਆਪਾਂ 6 ਜਾਨਵਰ ਲੈ ਕੇ ਆਂਦੇ ਆ ਵੀਰੇ ਜੀ।
ਠੀਕ ਆ ਬਾਈ, 6 ਦੇ 6 ਹੀ ਵੇਚਣ ਵਾਲੇ ਆਏ?
ਹਾਂਜੀ।
ਠੀਕ ਆ ਬਾਈ, ਤਾਂ ਆਪਾਂ ਡਿਟੇਲ ਦਈਏ ਬਾਈ ਆਹ ਘੋੜੀ ਦੀ, ਪਹਿਲਾਂ ਤਾਂ ਇਹਦੀ ਮਾਰਕਿੰਗ ਦੱਸ ਦਿਓ ਬਾਈ।
ਇਹਦੇ ਮੱਥੇ ਫੁੱਲ ਆ ਬਾਈ ਜੀ, ਇਹਦੇ ਦੋ ਪੈਰ ਚਿੱਟੇ ਆ ਇੱਕ ਸਾਈਡ ਵਾਲੇ।
ਠੀਕ ਆ ਜੀ।
ਤੇ 24 ਮਹੀਨਿਆਂ ਦੀ ਬਛੇਰੀ ਆ ਤੇ ਲੁਕਾਸ ਘੋੜੇ ਦੀ ਧੀ, ਇਹਦੀ ਮਾਂ ਡਾਇਰੈਕਟ ਨਾਗ ਦੀ ਆ ਜੀ।
ਠੀਕ ਆ ਜੀ, ਮਾਂ ਨਾਗ ਘੋੜੇ ਦੀ ਆ, ਮੱਜੂਕੇ ਲਾਈਨ ਚੋਂ ਆ ਗਈ ਜੀ।
ਹਾਂਜੀ।
ਇਹ ਲੁਕਾਸ ਘੋੜੇ ਦਾ।
ਹਾਂਜੀ, ਉਹ ਆਲੀਸ਼ਾਨ ਦਾ ਹੈ।
ਹਾਂਜੀ, ਉਹ ਆਲੀਸ਼ਾਨ ਦਾ ਆ ਗਿਆ ਜੀ। ਚੰਗੀਆਂ ਦੋ ਲਾਈਨਾਂ ਦਾ ਸੁਮੇਲ ਆ ਬਾਈ ਜੀ। ਜਿਹੜਾ ਇਹਦਾ ਰੇਟ ਆ ਉਹ ਪਰਸਨਲੀ ਕਰਨਗੇ ਹਨਾ ਜੀ।
ਉਹ ਪਰਸਨਲੀ ਹੋ ਜਾਊਗਾ ਜੀ।
ਕੰਨਾਂ ਕੁੰਨਾਂ ਦੀ ਦੋਸਤੋ ਘੋੜੀ ਬੜੀ ਸ਼ੌਕੀਨ ਆ ਤੇ ਮੱਥੇ ਫੁੱਲ ਆ।
24 ਮਹੀਨੇ ਉਮਰ ਹੈ ਜੀ ਇਹਦੀ।
24 ਮਹੀਨੇ ਉਮਰ ਆ, ਵਛੇਰੀਆਂ 'ਚ ਹੀ ਆ ਜਾਂਦੀ ਆ ਬਾਈ।
ਤੇ 60 ਦੇ ਲਗਭਗ ਹਾਈਟ ਹੋ ਚੁੱਕੀ ਹੈ।
ਹਾਂਜੀ ਬਾਈ, ਦੋ ਦੰਦ ਲੱਗ ਗਈ ਹੋਊ?
ਨਹੀਂ ਬਾਈ, ਹਜੇ 24 ਮਹੀਨੇ, ਹਜੇ 7 ਤੋਂ 8 ਮਹੀਨੇ ਦੋ ਦੰਦ ਨਹੀਂ ਲੱਗਦੇ।
ਹਾਂਜੀ, ਦੋ ਦੰਦ ਹਜੇ 7-8 ਮਹੀਨੇ ਨਕਾਂਦੀ ਆ ਵਛੇਰੀ ਹਜੇ, ਪਰ ਬਿਊਟੀ ਬਿਆਟੀ ਬੜੀ ਆ ਵਛੇਰੀ ਦੀ, ਧੌਣ ਚੰਗੀ ਆ, ਸੰਭੀ ਚੰਗੀ ਹੋਈ ਆ ਗਈ। ਬਾਈ ਨੰਬਰ ਦੇ ਦਿਆਂਗੇ ਸਕਰੀਨ ਦੇ ਉੱਪਰ ਮੈਂ ਇੱਕ, ਤੇ ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਆ ਵੀਰ ਨਾਲ ਕੰਟੈਕਟ ਕਰ ਸਕਦਾ ਹੈਗਾ। ਮੈਂ ਕਿਹਾ ਬਾਈ ਆ ਵਛੇਰੇ ਦੀ ਗੱਲ ਕਰੀਏ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਜੀ ਲਾਲ ਰਤਨ ਦਾ ਬੱਚਾ ਆ, ਇਹਦੀ ਮਾਂ ਡਾਇਰੈਕਟ ਪ੍ਰਭਾਤ ਦੀ ਆ।
ਠੀਕ ਆ ਜੀ।
ਤੇ 16 ਮਹੀਨੇ ਦੀ ਬਾਈ ਉਮਰ ਹੋ ਗਈ।
ਬਾਈ ਹਾਈਟ ਹੁਈਟ ਬੜੀ ਕਰ ਰਿਹਾ।
ਹਾਈਟ ਬਾਈ ਆਲਮੋਸਟ 62 ਦੇ ਇੱਕ ਨੇੜੇ ਹੋ ਗਿਆ ਆ।
ਹਾਂਜੀ।
ਤਾਂ ਬਹੁਤ ਸੋਹਣੀ ਹਾਈਟ ਲੈ ਰਿਹਾ ਜੀ ਇਹ।
ਹਾਂਜੀ, ਮਾਰਕਿੰਗ ਬਾਈ ਇਹਦੀ?
ਇਹਦੇ ਮੱਥੇ ਫੁੱਲ ਆ ਜੀ, ਪਿੱਛੇ ਵਾਲੇ ਦੋ ਪੈਰ ਚਿੱਟੇ ਆ।
ਮਗਰਲੇ ਦੋ ਪੈਰ ਚਿੱਟੇ ਆ, ਮੱਥੇ ਫੁੱਲ ਆ।
ਹਾਂਜੀ।
ਤੇ ਹਾਈਟ ਬਾਈ ਲਗਭਗ 67 68 ਇੰਚ ਦੇ ਆਸ-ਪਾਸ।
ਬਾਈ ਜੀ ਹਾਂਜੀ, 66 ਤਾਂ ਪੱਕੀ ਪਈ ਹੈ ਨਾ।
ਹਾਂਜੀ।
ਹਾਂਜੀ, ਉਹ ਜ਼ਿਆਦਾ ਨਾ ਕਹੀਏ ਤਾਂ।
ਕਿਉਂਕਿ ਖਾਨਦਾਨ ਬਾਈ ਚੰਗਾ।
ਹਾਂਜੀ, ਖਾਨਦਾਨ ਬਹੁਤ ਵਧੀਆ ਆ।
ਮਾਂ ਕਿਹਦੀ ਸੀ ਬਾਈ ਇਹਦੀ?
ਮਾਂ ਇਹਦੀ ਪ੍ਰਭਾਤ ਦੀ ਹੈ ਜੀ ਡਾਇਰੈਕਟ।
ਪ੍ਰਭਾਤ ਦੀ ਹੈ ਜੀ।
ਹਾਂਜੀ।
ਬੱਚਾ ਸ਼ੋਅ ਲੜਨ ਵਾਲਾ ਬਾਈ।
ਹਾਂਜੀ, ਸ਼ੋਅ ਕੁਆਲਿਟੀ ਦਾ ਬਾਈ, ਗਰਦਨ, ਨੈਕ ਪ੍ਰੋਫਾਈਲ, ਇਹਦੇ ਕੰਨਾਂ ਕੁੰਨਾਂ ਦੀ ਬਰੀਕੀ, ਫੇਸ ਪ੍ਰੋਫਾਈਲ ਸਾਰਾ ਕੁਝ ਵਧੀਆ ਆ।
ਬਾਕੀ ਦੰਦਾਂ ਦੁੰਦਾਂ ਤੇ ਬਿਲਕੁਲ ਸਹੀ ਆ ਮੈਂ ਵੀਰੇ?
ਹਾਂਜੀ ਬਾਈ ਜੀ, ਕੋਈ ਵੈਟ ਨਹੀਂ ਆਊਟ, ਬਿਲਕੁਲ ਕਲੀਅਰ ਹੈ ਜੀ।
ਉਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ। ਜੇ ਦੋਸਤੋ ਤੁਸੀਂ ਬੱਚਾ ਦੇਖਣਾ ਤਾਂ ਹੁਣ ਜਗਰਾਉਂ ਮੰਡੀ ਤੇ ਆ ਸਕਦੇ।
ਰੈਂਕ ਕਲਾਸ ਦਾ ਬੱਚਾ ਆ।
ਹਾਂਜੀ ਬਾਈ। ਆ ਬਾਈ
ਆਹ ਬੱਚੀ ਬਾਈ ਜੀ ਜੈਦੇਵ ਦੀ ਆ।
ਠੀਕ ਆ ਬਾਈ।
ਤੇ ਇਹ ਦੋ ਦੰਦ ਹੋ ਗਈ ਆ।
ਜੈਦੇਵ ਆਪ ਬਾਈ?
ਉਹ ਬਾਈ ਜੀ ਦੇਵ ਦਾ ਸੀਗਾ।
ਠੀਕ ਆ ਬਾਈ।
ਮਤਲਬ ਪਿਓ ਕੰਨੀ ਦੇਵਲੀ ਲਾਈਨ ਦੀ ਹੈਗੀ, ਮਾਂ ਇਹਦੀ ਵਿਧਾਤਾ ਦੀ ਆ।
ਠੀਕ ਆ ਬਾਈ।
ਉਹ ਰਣਜੀਤ ਲਾੜਨੂ ਦੀ।
ਹਾਂਜੀ ਬਾਈ।
ਹਾਂਜੀ।
ਇਹ ਤੇਲੀਆ ਕਮੈਤ ਕਲਰ ਚ ਆ ਗਿਆ ਬਾਈ।
ਹਾਂਜੀ, ਫਿਰ ਦੇਵਲੀ ਲਾਈਨ ਆ ਗਈ ਜੀ ਇਹ ਚ।
ਹਾਂਜੀ ਬਾਈ। ਸ਼ਕੀਨ ਸ਼ਕੂਨ ਇਹ ਵੀ ਬਹੁਤ ਆ ਬਾਈ, ਕੰਨਾਂ ਦੀ ਕੁੰਡੀ ਬੜੀ ਆ, ਗਰਦਨ ਬਹੁਤ ਵਧੀਆ ਲੱਗੀ ਹੋਈ ਆ ਹਨਾ ਬਾਈ।
ਹਾਂਜੀ, ਹਾਂਜੀ, ਪੂਰੀ ਸ਼ਕੀਨ ਵਛੇਰੀ ਆ।
ਘੋੜਾ ਜੋੜਾਂ ਦਾ ਹੁੰਦਾ, ਹੱਡਾਂ ਪੈਰਾਂ ਦਾ ਬੜਾ ਖੁੱਲਾ ਘੋੜਾ ਗਾ, ਬਛੇਰੀ ਬਣੂਗੀ ਬਾਈ ਇਹ।
ਹਾਂਜੀ।
ਕਿੰਨੇ ਕਿੰਨੇ ਟਾਈਮ ਦੀ ਹੋ ਗਈ ਆ ਬਾਈ?
ਇਹ ਦੋ ਦੰਦ ਹੋ ਗਈ ਬਾਈ ਜੀ, 62 ਇੰਚ ਕੱਦ ਵਾ ਇਹਦਾ ਜੀ।
62 ਇੰਚ ਕੱਦ ਆ, ਦੋ ਦੰਦ ਹੋ ਗਈ ਆ ਬਾਈ। ਤਕਰੀਬਨ ਤਕਰੀਬਨ 3 ਇੰਚ ਕੱਦ ਹੋਰ ਕਰ ਸਕਦੀ ਆ ਬਾਈ?
ਬਾਈ ਹਾਂਜੀ, 2 ਇੰਚ ਤੱਕ ਤੇ ਗਿਆ ਹੀ ਨਹੀਂ।
ਹਾਂਜੀ, ਦੋ ਤੱਕ ਤੇ ਗਿਆ ਹੀ ਨਹੀਂ ਹਜੇ ਉਮਰ ਪਈ ਆ ਬਾਈ, 64 ਦੇ ਆਸ-ਪਾਸ ਹੋ ਜੂਗੀ।
ਆਪਾਂ ਜ਼ਿਆਦਾ ਨਾ ਕਹੀਏ ਤਾਂ। ਹਾਂਜੀ, ਨਵੀਂ ਉਮਰ ਆ। ਹਾਂਜੀ।
ਕਿਉਂਕਿ ਤੁਸੀਂ ਹੁਣ 62 ਫੱਟੀ ਵਾਲੀ ਦੱਸ ਦਿਓ ਨਾ, ਜੇ ਆਪਾਂ ਫੀਤੇ ਨਾਲ ਮਿਣਨੀ ਹੋਵੇ ਤਾਂ 63, 63.5 ਤਾਂ ਹੁਣ ਵੀ ਹੋ ਸਕਦੀ ਆ।
ਜਿਹੜੀ ਆਪਣੀ ਆ ਐਗਜ਼ੈਕਟ ਹਾਈਟ ਹੀ ਦੱਸ ਰਹੇ ਆ, ਮਤਲਬ ਕਿਉਂਕਿ ਲੋਕਾਂ ਕੋਲ ਮਿਣਤੀ ਵੀ ਹਰੇਕ ਸਹੀ ਨਹੀਂ ਕਰਦੇ।
ਨਹੀਂ ਕਰਦਾ ਹੈਗਾ ਬਾਈ। ਇਹਦੀ ਬਾਈ ਮਾਰਕਿੰਗ ਮੱਥੇ ਫੁੱਲ ਆ ਹਨਾ?
ਇਹਦੇ ਪਾਨ ਟਿੱਕਾ ਹੈ ਜੀ।
ਹਾਂਜੀ।
ਕੱਲਾ ਜੀ।
ਬਾਕੀ ਦੋਸਤੋ ਮੰਡੀ ਦਾ ਕਰਕੇ ਜਾਨਵਰ ਥੋੜੇ ਜਿਹੇ ਸੁਸਤ ਬਹੁਤ ਆ, ਗਰਮੀ ਬਹੁਤ ਜ਼ਿਆਦੇ ਆ।
ਹਾਂਜੀ, 3 ਦਿਨ ਹੋ ਗਏ ਖੜਿਆਂ ਨੂੰ।
ਹਾਂਜੀ, ਬਾਕੀ ਬਾਈ ਇੱਥੇ ਥੋੜਾ ਘਰੇ ਪ੍ਰਬੰਧ ਥੋੜਾ ਜ਼ਿਆਦੇ ਹੁੰਦਾ, ਇੱਥੇ
ਹਾਂਜੀ, ਇੱਥੇ ਪੱਖੇ ਪੁੱਖੇ ਲੱਗੇ ਹੋਏ ਆ, ਫਿਰ ਇੱਥੇ ਥੋੜੀ।
ਹਾਂਜੀ ਬਾਈ, ਬਾਕੀ ਬਾਈ ਵਛੇਰਾ ਬੜਾ ਸੋਹਣਾ ਲੱਗਿਆ। ਤੇ ਦੋਸਤੋ ਜੋ ਵੀ ਸ਼ੋਆਂ ਦਾ ਸ਼ੌਕੀਨ ਆ, ਨਵਾਂ ਬੰਦਾ ਜਾਂ ਕੋਈ ਪੁਰਾਣਾ ਬੰਦਾ ਹਨਾ, ਉਹ ਬੰਦਾ ਲੈ ਸਕਦਾ, ਚਾਹੇ ਕੋਈ ਵੀ ਨਵਾਂ ਬੰਦਾ ਹੋਵੇ ਚਾਹੇ ਪੁਰਾਣਾ। ਸ਼ੋਆਂ ਦਾ ਜਿਹੜਾ ਵੀ ਬੰਦਾ ਸ਼ੌਕੀਨ ਆ ਉਹ ਵਛੇਰਾ ਲੈ ਕੇ ਪਾਲ ਸਕਦਾ। ਵਛੇਰੇ ਦੀ ਉਮਰ ਬੜੀ ਛੋਟੀ ਆ ਤੇ ਕੱਦ ਕਾਠ ਬਹੁਤ ਚੰਗਾ ਕਰ ਲਿਆ। ਬਾਕੀ ਹੱਡਾਂ ਪੈਰਾਂ ਦਾ ਬੜਾ ਮਜ਼ਬੂਤ ਆ। ਛਾਤੀ ਦੇਖਿਓ ਵਛੇਰੇ ਦੀ, ਬਹੁਤ ਚੌੜੀ ਆ। ਕੰਨਾਂ ਤੋਂ ਲੈ ਕੇ ਬਿਲਕੁਲ ਸੁੰਬ ਤੱਕ ਪਰਫੈਕਟ ਆ ਵਛੇਰਾ। ਜੋ ਵੀ ਵਛੇਰੇ ਦੀ ਭਾਲ ਚ ਆ। ਤੇ ਬਾਕੀ ਖਾਨਦਾਨ ਬਹੁਤ ਚੰਗਾ, ਗੱਲ ਖਾਨਦਾਨ ਤੇ ਆ ਕੇ ਰੁਕ ਜਾਂਦੀ ਆ। ਖਾਨਦਾਨ ਬਹੁਤ ਚੰਗਾ, ਵਛੇਰੇ ਦੇ ਕੰਨਾਂ ਕੁੰਨਾਂ ਦੀ ਕੁਆਲਿਟੀ। ਮੈਂ ਕਿਹਾ ਬਾਈ ਵਛੇਰਾ ਤੁਹਾਡਾ ਮੈਨੂੰ ਬਹੁਤ ਸੋਹਣਾ ਲੱਗਿਆ ਹਨਾ।
Thank you ਬਾਈ।
ਮੈਂ ਕਿਹਾ ਬਾਈ ਆਹ ਘੋੜੀ ਦੀ ਡਿਟੇਲ ਦਿਓਗੇ?
ਇਹ ਬਾਈ ਵਿਧਾਤਾ ਦੀ ਆ ਤੇ ਉਹ ਵਛੇਰੀ ਦੀ ਮਾਂ ਆ।
ਠੀਕ ਆ ਬਾਈ।
ਤੇ 6 ਸਾਲ ਤੋਂ ਘੱਟ ਹੈ ਇਹਦੀ ਉਮਰ ਹਜੇ।
ਹਾਂਜੀ ਬਾਈ।
ਤੇ 62.5 ਇੰਚ ਕੱਦ ਆ ਇਹਦਾ।
ਦੋਸਤੋ ਨਵੀਂ ਉਮਰ ਦੀ ਘੋੜੀ ਆ, 6 ਸਾਲ ਤੋਂ ਘੱਟ ਉਮਰ ਆ। ਬਾਈ ਹੁਣੀ ਕੋਈ ਵੀ ਝੂਠ ਨਹੀਂ ਬੋਲਣਗੇ, ਜੋ ਕੁਝ ਦੱਸਣਗੇ ਸੱਚ ਹੀ ਦੱਸਣਗੇ, ਕਿਉਂਕਿ ਝੂਠ ਬੋਲਣ ਦਾ ਫਾਇਦਾ ਕੋਈ ਨਹੀਂ। ਉਹ ਬਾਈ ਸੱਚ ਮੈਂ ਕਦੇ ਲੁਕਿਆ ਨਹੀਂ ਰਹਿੰਦਾ।
ਹਾਂਜੀ ਬਾਈ, ਸਾਰਾ ਤੁਹਾਡੇ ਫਰੰਟ ਤੇ ਆ ਘੋੜਾ।
ਸਭ ਕੁਝ ਤੁਹਾਡੇ ਸਾਹਮਣੇ ਆਗਾ।
ਇੱਕ ਮਿੰਟ ਜੀ।
ਹਾਈਟ ਕਿੰਨੀ ਹੋ ਗਈ ਹੋਊਗੀ?
ਇਹਦੀ 62.5 ਹਾਈਟ ਆ ਜੀ। ਆ ਤੁਸੀਂ, ਮੈਂ ਕੋਲੇ ਖੜਾ ਤੁਹਾਨੂੰ।
ਹਾਂਜੀ, ਆਹ ਦੇਖਿਓ ਬਾਈ।
ਤੇ ਆਹ ਦੇਖੋ ਜੀ, ਦੰਦਾਂ ਤੋਂ ਵੀ ਥੋੜਾ ਕੈਮਰਾ ਕੋਲੇ ਲੈ ਆਉਂਗੇ ਤਾਂ ਆਹ ਦੇਖੋ ਜੀ, ਬਿਲਕੁਲ ਨਵੇਂ ਪੰਜਾਰੇ ਆ ਜੀ।
ਹਾਂਜੀ ਬਾਈ, ਬਾਕੀ ਘੋੜੀ ਸ਼ੌਕੀਨ ਸ਼ਕੂਨ ਬਹੁਤ ਆ ਮੈਂ ਕਿਹਾ ਬਾਈ।
ਹਾਂਜੀ, ਇਹ ਆਪਣਾ ਘਰੇ ਘੋੜਾ ਆ।
ਇਹ ਸੂਏ ਬਾਈ ਇੱਕ ਦਿੱਤਾ ਸੂਆ ਇਹਨੇ?
ਇੱਕ ਬੱਚੀ ਦਿੱਤੀ ਬਾਈ, ਹੁਣ ਦੂਜੀ ਵਾਰੀ ਦੁਬਾਰਾ ਗੱਭਣ ਆ ਇਹ।
ਕਿਹੜੇ ਘੋੜੇ ਤੋਂ ਗੱਭਣ ਆ ਬਾਈ?
ਆਪਣੇ ਘਰੇ ਹੀ ਘੋੜਾ ਆ ਮਾਲਵਾ ਕਿੰਗ।
ਠੀਕ ਆ ਬਾਈ।
ਉਹ ਜਾਫਰ ਦਾ ਬਈ ਸ਼ੋਅ ਦਾ ਚੈਂਪੀਅਨ ਆ, ਫਸਟ ਆਇਆ ਹੋਇਆ ਸੀਗਾ।
ਠੀਕ ਆ ਬਾਈ, ਸ਼ੋਅ ਜਿੱਤਿਆ ਹੋਇਆ ਘੋੜਾ ਦੋਸਤੋ, ਘਰੇ ਘੋੜਾ ਬਾਈ ਦੇ, ਤੁਸੀਂ ਘੋੜਾ ਵੀ ਦੇਖ ਸਕਦੇ ਹੋ। ਤੇ ਘੋੜੀ ਜੇ ਕਿਸੇ ਨੇ ਹੁਣ ਵੀਡੀਓ ਦੇਖ ਕੇ ਲੈਣੀ ਤਾਂ ਜਗਰਾਉਂ ਮੰਡੀ ਤੇ। ਮੈਂ ਕਿਹਾ ਬਾਈ ਰਹੋਗੇ ਹਲੇ ਜਾਂ ਜਾਣਾ ਹੀ ਆ ਬਾਈ?
ਬਾਈ ਆ ਸ਼ਾਮ ਨੂੰ ਜਾਣਾ ਹੀ ਆ।
ਦੋਸਤੋ ਘੋੜੀ ਤੁਹਾਨੂੰ ਘਰੇ ਜਾ ਕੇ ਮਿਲ ਸਕਦੀ ਆ ਕਿ ਜੇ ਵੀ ਕੋਈ ਵੀ ਬੰਦਾ ਸ਼ੌਕੀਨ ਆ ਘੋੜੀ ਭਾਲਦਾ। ਬਾਈ ਜੈਡ ਬਲੈਕ ਆ ਇਹ ਹਨਾ?
ਹਾਂਜੀ, ਪੂਰੀ ਕਾਲੀ ਆ ਜੀ।
ਹਾਂਜੀ ਬਾਈ।
ਤਾਂ ਪੰਜ ਕਲਿਆਣ ਘੋੜੇ ਤੋਂ ਗੱਭਣ ਆ।
ਹਾਂਜੀ, ਬੱਚੀ ਵੀ ਅੱਗੇ ਨੇ ਦਿੱਤੀ ਆ ਬਾਈ, ਹੁਣ ਬੱਚਾ ਪੰਜ ਕਲਿਆਣ ਵੀ ਦੇ ਸਕਦੀ ਆ।
ਹਾਂਜੀ, ਉਹ ਸਾਹਮਣੇ ਜਿਹੜੀ ਪਹਿਲਾਂ ਬੱਚੀ ਦੇਖੀ ਤੁਸੀਂ, ਇਹ ਘੋੜੀ ਦੀ ਆ।
ਦੋਸਤੋ ਬੱਚਾ ਬਹੁਤ ਸੋਹਣਾ ਦਊਗੀ ਘੋੜੀ, ਪੇਟਲਾ ਪੇਟ ਪੂਟ ਦੀ ਬਹੁਤ ਵੱਡੀ ਆ। ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ, ਜਿਹੜੀ ਲਾਸਟ ਤੇ ਬੱਚੀ ਦੀ ਵੀਡੀਓ ਦਿਖਾਈ ਆ ਉਹ ਇਸੇ ਘੋੜੀ ਦੀ ਆ। ਬਾਈ ਆਹ ਘੋੜੀ ਗੱਲ ਕਰੀਏ ਆਪਾਂ।
ਇਹ ਬਾਈ ਜੀ ਕਾਲੀ ਘੋੜੀ ਇੱਕ ਰੰਗ ਆ, ਇਹਦਾ 63 ਇੰਚ ਕੱਦ ਆ ਤੇ ਇਹ ਆਪਣੇ ਵਾਲੇ ਘੋੜੇ ਤੋਂ 7 ਮਹੀਨੇ ਦੀ ਗੱਭਣ ਆ।
ਠੀਕ ਆ ਬਾਈ, ਜਾਫਰ ਦੇ ਬੱਚੇ
ਉਹਦਾ ਹਾਂਜੀ, ਜਾਫਰ ਦੇ ਬੱਚੇ ਤੋਂ ਆਪੇ ਆਂਦਾ ਹੋਣਾ।
ਆਪੇ ਆਨੋਣਾ ਇਹਦੀ ਲਾਈਨ ਦਾ। ਬਾਈ ਹਾਈਟ ਦੀ ਗੱਲ ਕਰੀਏ ਕਿੰਨੀ ਕੁ ਹੋਊਗੀ?
ਹਾਈਟ ਬਾਈ ਇਹਦੀ 63 ਇੰਚ ਆ।
ਠੀਕ ਆ ਬਾਈ, ਪੇਟ ਪੂਟ ਇਹਦਾ ਵੀ ਬਹੁਤ ਵੱਡਾ ਬਾਈ, ਬੱਚਾ ਬਹੁਤ ਵਧੀਆ ਦਊਗੀ। ਤੇ ਵੀਰੇ ਇਹ ਉਮਰ ਦੀ ਕਿੰਨੀ ਹੋਊਗੀ?
ਇਹ ਬਾਈ ਜੀ ਹੋਊ 11 ਸਾਲ ਦੀ।
ਠੀਕ ਆ ਬਾਈ, 11 ਸਾਲ ਉਮਰ ਹੈ, ਵੀ ਜੈਡ ਬਲੈਕ ਆ ਦੋਸਤੋ। ਸੂਏ ਫਿਰ ਇਹਨੇ ਬਾਈ ਦਿੱਤੇ ਹੋਣਗੇ ਕਾਫੀ ਸੂਏ।
ਹਾਂਜੀ, ਇਹਨੇ 3 ਸੂਏ ਦਿੱਤੇ ਪਹਿਲਾਂ ਬਾਈ।
ਹਾਂਜੀ ਬਾਈ।
ਮੇਰਾ ਮਿੱਤਰ ਹੀ ਆ, ਉਹ ਤੋਂ ਲਈ ਆਪਾਂ, ਉਹਦੇ ਘਰੇ ਸੀ ਬਹੁਤ ਟਾਈਮ ਤੋਂ।
ਹਾਂਜੀ ਠੀਕ ਆ ਬਾਈ।
ਹਾਂਜੀ ਬਾਈ ਜਗਰਾ।
ਬਾਕੀ ਤੁਸੀਂ ਦੋਸਤੋ ਸੁੰਬ ਸੁੰਬ ਦੇਖਿਓ ਘੋੜੀ ਦਾ, ਬੜਾ ਮਜ਼ਬੂਤ ਆ, ਹੱਡਾਂ ਪੈਰਾਂ ਦੀ ਬਹੁਤ ਖੁੱਲੀ ਆ, ਜੈਡ ਬਲੈਕ ਆ ਬਿਲਕੁਲ। ਆ ਵਛੇਰਾ ਬਾਈ।
ਇਹ ਬਾਈ ਜੀ ਮੱਝੂ ਕੇ ਲਾਈਨ ਦਾ ਆ ਪਿਓਰ। ਇਹਦੀ ਮਾਂ ਹੈਗੀ ਆ ਡਾਇਰੈਕਟ ਐਡਮ ਦੀ।
ਠੀਕ ਆ ਜੀ,
ਤੇ ਇਹ ਆ ਭੱਟੀਆਂ ਪਿੰਡ ਘੋੜਾ ਵੱਡਾ ਅਰਜਨ ਸੀ, ਉਹਦਾ ਪੁੱਤ ਹੁੰਦਾ ਸੀ ਉਹਨਾਂ ਕੋਲ ਇੱਕ, ਉਹਦਾ ਬੱਚਾ ਆ, ਅਰਜਨ ਦਾ ਪੁੱਤ ਆ ਗਿਆ ਜੀ ਇਹ।
ਅਰਜਨ ਭੱਟੀਆਂ ਦਾ ਪੁੱਤ ਆ ਗਿਆ ਬਾਈ।
ਹਾਂਜੀ
ਬਾਈ ਹੈ ਵੀ ਡਿਟੋ ਅਰਜਨ ਦੀ ਕਾਪੀ ਹੋਈ ਆ।
ਹਾਂਜੀ ਬਾਈ ਜੀ, ਬਾਕੀ ਬਰੀਕੀਆਂ ਮਤਲਬ ਆਪਾਂ ਕਹਿ ਦਿੰਦੇ ਮੱਝੂ ਕੇ ਲਾਈਨ, ਬਰੀਕੀਆਂ ਇਹਦੀਆਂ ਸਾਰੀਆਂ ਮਾਰਵਾੜੀ ਘੋੜੇ ਵਾਲੀਆਂ ਆ।
ਹਾਂਜੀ ਬਾਈ, ਬਾਕੀ ਤੁਸੀਂ ਅਗਰੈਸ਼ਨ ਦੇਖ ਹੀ ਸਕਦੇ ਹੋ ਦੋਸਤੋ ਵੀ ਮਾਰਵਾੜੀ ਸਟਰਕਚਰ ਦਾ ਘੋੜਾ ਵੈਸੇ ਮੱਝੂ ਕੇ ਲੈਣ ਦਾ ਸ਼ਕੀਨ ਸ਼ਕੂਨ ਇਹ ਵੀ ਬਹੁਤ ਆ ਬਾਈ। ਸ਼ੋਅ 'ਚ ਇਹ ਵੀ ਕੋਈ ਕਸਰ ਨਹੀਂ ਛੱਡਦਾ ਜੇ ਕੋਈ ਬੰਦਾ ਸਾਂਭ ਕੇ।
ਬਾਈ ਨੈਕ ਪ੍ਰੋਫਾਈਲ ਬਹੁਤ ਜ਼ਿਆਦਾ ਹੈ ਇਹਦੀ ਘੋੜੇ ਦੀ।
ਤੁਸੀਂ ਗਰਦਨ ਦੇਖਿਓ ਦੋਸਤੋ, ਚੰਗੇ ਜਿਵੇਂ ਸੱਪ ਦੀ ਗਰਦਨ ਮੁੜਦੀ ਆ ਨਾ ਦੋਸਤੋ, ਆਏ ਆ।
ਬਾਕੀ ਸੀਲ ਸਾਊ ਠੰਡੇ ਬਹੁਤ ਆ ਸਾਰੇ ਘੋੜੇ ਹੀ ਆਪਣੇ, ਕੋਈ ਵੀ ਗਰਮ ਨਹੀਂ ਹੈਗਾ।
ਹਾਂਜੀ ਬਾਈ, ਕਿਉਂਕਿ ਬਾਈ ਇਹ ਸੇਵਾ ਤੇ ਆ ਜਾਂਦਾ, ਜੋ ਬੰਦਾ ਵੀ
ਹਾਂਜੀ
ਬਾਈ ਹੱਥ ਫੇਰੀ ਕਰਦਾ ਜਾਨਵਰ ਠੰਡਾ ਹੀ ਰਹਿੰਦਾ ਹੈਗਾ ਹਨਾ।
ਹਾਂਜੀ
ਅੱਗੇ ਵੀ ਜੇ ਕੋਈ ਜਿਹਨੇ ਘੋੜਾ ਬੰਨ ਕੇ ਕੋਲੇ ਨਹੀਂ ਜਾਣਾ ਬਾਈ, ਉਹਨੇ ਆਪਦੇ ਆਪ ਹੀ ਗਰਮ ਹੋਣਾਗਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੋਸਤੋ ਤੁਸੀਂ ਮਜ਼ਬੂਤ ਦੇਖ ਸਕਦੇ ਹੋ ਇਹਦਾ, ਤੁਸੀਂ ਸੁੰਬ ਦੇਖ ਸਕਦੇ ਹੋ। ਬਾਈ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਬਾਈ 2 ਦੰਦ ਹੋ ਗਿਆ ਤੇ ਕੱਦ ਇਹਦਾ 63.5 ਇੰਚ ਹੋ ਗਿਆ ਆ।
ਠੀਕ ਆ, ਕੱਦ 63.5 ਇੰਚ ਹੋ ਗਿਆ ਬਾਈ, 3 ਇੰਚ ਤਕਰੀਬਨ ਤਕਰੀਬਨ ਹੋਰ ਕਰ ਸਕਦਾ ਕੱਦ।
ਹਾਂਜੀ
ਬਾਕੀ ਘੋੜਾ ਬੱਚਾ ਘੋੜਾ ਖੁੱਲਾ ਡੁੱਲਾ ਬਹੁਤ ਬਣੂਗਾ।
ਮਾਂ ਬਾਈ ਇਹਦੀ ਕਿਹੋ ਜਿਹੇ ਰੰਗ ਦੀ ਸੀ?
ਇਹਦੀ ਨੀਲੀ ਹੋਈ ਸੀ, ਉਹ ਐਡਮ ਦੀ ਆ, ਵੱਡੀ ਟੋਕਰੀ ਖੜੀ, ਪੁਰਾਣੀ ਘੋੜੀ ਆ, 27 28 ਸਾਲ ਏਜ ਹੋ ਗਈ ਇਹਦੀ ਮਾਂ।
ਠੀਕ ਆ ਬਾਈ, ਚੰਗੇ ਸੂਏ ਦਿੱਤੇ ਆ ਬਾਈ ਉਹਨੇ ਵੀ, ਤੇ ਬਾਕੀ
ਬਹੁਤ ਚੰਗੇ। ਇਹਦੀ ਇੱਕ ਵਛੇਰੀ, ਇਹਦੀ ਸਕੀ ਭੈਣ ਮਾਂ ਕੰਨੀਓਂ ਉਹ ਆਈ ਸੀਗੀ ਖਲੀ ਤੋਂ, ਦਾਰਾਪੁਰ ਵਾਲੇ ਤੋਂ।
ਹਾਂਜੀ।
65 ਇੰਚ ਦੀ ਘੋੜੀ ਆ ਉਹ, ਅੱਬੂਪੁਰੇ ਪਿੰਡ ਖੜੀ ਆ, ਇਹਦੀ ਮਾਂ ਦੀ ਧੀ। ਮਤਲਬ
ਬਾਕੀ ਵਛੇਰੇ ਦੀ ਬੇਲ ਬੂਲ ਬਹੁਤ ਆ ਦੋਸਤੋ, ਜੇ ਕਿਸੇ ਨੇ ਖਰੀਦਣਾ ਤਾਂ ਵੀਰ ਨਾਲ ਸੰਪਰਕ ਕਰ ਸਕਦਾ। ਇਹੋ ਜਿਹੇ ਵਛੇਰੇ ਭਾਲੇ ਨਹੀਂ ਥਿਆਉਂਦੇਗੇ। ਪਿਓਰ ਮੱਝੂਕੇ ਲਾਈਨ ਦਾ ਹੈਗਾ, ਕੋਈ ਕਮੀ ਪੇਸ਼ੀ ਨਹੀਂ। ਤੁਸੀਂ ਇਹਦਾ ਫੇਸ ਕੁਆਲਿਟੀ ਦੇਖਿਓ, ਤੁਸੀਂ ਇਹਦੀ ਗਰਦਨ ਦੇਖਿਓ, ਹਿੱਕ ਦੇਖਿਓ, ਗੋਡਾ, ਸੁੰਬ ਬਹੁਤ ਮਜ਼ਬੂਤ ਆ। ਬਾਕੀ ਹਲੇ ਉਮਰ ਬਹੁਤ ਛੋਟੀ ਆ, ਹਲੇ ਇਹਨੇ ਬਹੁਤ ਕੁਝ ਕਰਨਾ। ਬਾਈ, ਕਿੰਨੇ ਟਾਈਮ ਤੱਕ ਜਾ ਕੇ ਪ੍ਰੋਪਰ ਘੋੜਾ ਬਣ ਸਕਦਾ ਬਾਈ ਇਹ?
ਬਾਈ, ਸਹੀ ਘੋੜਾ ਤਾਂ 7 ਸਾਲ ਦੀ ਏਜ ਤੇ ਜਾ ਕੇ ਪੂਰਾ ਬਣਦਾ।
ਹਾਂਜੀ।
ਪਰ ਆਪਾਂ ਕਹਿ ਦਿੰਦੇ 5 ਸਾਲ ਚ, ਪਰ ਇਹ ਗਰੋਥ ਕਰਦਾ ਰਹਿੰਦਾ ਹੈ।
ਹਾਂਜੀ, 5 ਸਾਲ ਤੱਕ, 5-6 ਸਾਲ ਤੱਕ ਗਰੋਥ ਕਰਦੇ ਰਹਿੰਦੇ ਆ।
ਹਾਂਜੀ, ਮੈਂ ਉੱਥੇ ਕੈਨੇਡਾ ਵਿੱਚ ਆ, ਉੱਥੇ ਵੀ ਮੇਰੇ ਘੋੜੇ ਰੱਖੇ ਹੋਏ ਆ।
ਠੀਕ ਆ ਬਾਈ।
ਤਾਂ ਮੇਰਾ ਸਾਰਾ ਗੋਰਿਆਂ ਦੇ ਨਾਲ ਹੀ ਆ, ਮੈਂ ਇਹ ਚੀਜ਼ ਤੇ ਪੂਰੀ ਸਟੱਡੀ ਕੀਤੀ ਹੋਈ ਹੈ।
ਠੀਕ ਆ ਬਾਈ, 7 ਸਾਲ ਤੱਕ ਵੱਧਦੇ ਨੇ?
ਹਾਂਜੀ, ਮੇਰੇ ਉੱਥੇ ਵੀ ਘੋੜੇ ਰੱਖੇ ਹੋਏ ਆ ਆਪਦੇ।
ਹਾਂਜੀ ਬਾਈ।
ਹਾਂਜੀ।
ਠੀਕ ਆ ਮਹਿਕ ਬਾਈ, ਬਹੁਤ ਬਹੁਤ ਧੰਨਵਾਦ। ਕਦੇ ਤੁਹਾਡੇ ਫਾਰਮ ਤੇ ਗੇੜਾ ਮਾਰਦੇ ਆ ਆਪਾਂ, ਬੱਚਾ ਵੀ ਦਿਖਾਵਾਂਗੇ ਜਾਫਰ ਦਾ। ਤੇ ਵਛੇਰਾ ਇਹ ਵੀ ਬਹੁਤ ਵਧੀਆ, ਤੁਸੀਂ ਦੋਸਤੋ ਦੇਖ ਸਕਦੇ ਹੋ। ਜਿਹੜੀ ਵੀ ਘੋੜੀ ਖਰੀਦਣੀ, ਬਾਈ ਦਾ ਨੰਬਰ ਆਪਾਂ ਦੇ ਦਿੰਦੇ ਆ ਸਕਰੀਨ ਤੇ। ਜੋ ਵੀ ਤੁਹਾਨੂੰ ਜਾਨਵਰ ਪਸੰਦ ਆਉਂਦਾ, ਵੀਰ ਮਹਿਕ ਨਾਲ ਗੱਲਬਾਤ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਮਹਿਕ।
ਧੰਨਵਾਦ ਬਾਈ ਤੁਹਾਡਾ।